ਗੁਰਬਤ ਭਰੀ ਜ਼ਿੰਦਗੀ ਜੀ ਰਹੇ ਅਦਾਕਾਰ ਸਤੀਸ਼ ਕੌਲ ਬਾਰੇ ਪੰਜਾਬ ਦੇ ਮੁੱਖ ਮੰਤਰੀ ਨੇ ਡੂੰਘਾ ਦੁੱਖ ਜਤਾਇਆ ਹੈ। ਸਤੀਸ਼ ਕੌਲ ਦੀ ਹਾਲਤ ਤੇ ਦਰਦ ਭਰੀ ਜ਼ਿੰਦਗੀ ਸਾਹਮਣੇ ਆਉਣ ਤੋਂ ਬਾਅਦ captain amrinder ਸਿੰਘ ਨੇ ਟਵੀਟ ਕਰਕੇ ਆਪਣੀ ਚਿੰਤਾ ਜਤਾਈ ਹੈ। captain amrinder ਸਿੰਘ ਨੇ ਟਵੀਟ ਕੀਤਾ ਹੈ ਕਿ ਸਾਡੇ ਮਹਾਨ ਕਲਾਕਾਰ ਸਤੀਸ਼ ਕੌਲ ਜੀ ਦੀ ਹਾਲਤ ਬਾਰੇ ਜਾਣ ਕੇ ਉਹਨਾਂ ਨੂੰ ਬਹੁਤ ਹੀ ਦੁੱਖ ਹੋਇਆ ਹੈ। ਉਹਨਾਂ ਨੇ ਲੁਧਿਆਣਾ ਦੇ ਡੀਸੀ ਨੂੰ ਉਸ ਦੇ ਕੋਲ ਜਾਣ ਦੀ ਅਤੇ ਉਸ ਦੇ ਹਾਲਾਤਾਂ ਬਾਰੇ ਰਿਪੋਰਟ ਦੇਣ ਦੀ ਵੀ ਗੱਲ ਆਖੀ ਹੈ। ਸੂਬਾ ਸਰਕਾਰ ਨਿਸ਼ਚਿਤ ਤੌਰ ਤੇ ਉਹਨਾਂ ਦੀ ਮਦਦ ਵੀ ਕਰੇਗੀ। ਜਿਸ ਦੇ ਚੱਲਦਿਆਂ ਹੀ ਬੀਤੇ ਦਿਨੀ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਵੱਲੋਂ ਸਤੀਸ਼ ਕੌਲ ਦਾ ਹਾਲ ਜਾਣਿਆ ਗਿਆ ਹੈ। ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨਾਲ ਮੁਲਾਕਾਤ ਕਰਨ ਤੋਂ ਬਾਅਦ ਸਤੀਸ਼ ਕੌਲ ਨੇ ਕਿਹਾ ਕਿ ਸਰਕਾਰ ਦੇ ਭਾਸ਼ਾ ਵਿਭਾਗ ਨੇ ਲਗਭਗ 5 ਸਾਲ ਪਹਿਲਾਂ ਉਸ ਨੂੰ 11,000 ਰੁਪਏ ਦੀ ਪੈਨਸ਼ਨ ਦੇਣ ਦੀ ਸ਼ੁਰੂਆਤ ਕੀਤੀ ਸੀ, ਪਰ ਪਿਛਲੇ 1 ਸਾਲ ਤੋਂ ਉਸ ਨੂੰ ਭਾਸ਼ਾ ਵਿਭਾਗ ਦੀ 11,000 ਰੁਪਏ ਦੀ ਮਹੀਨਾ ਪੈਨਸ਼ਨ ਵੀ ਨਹੀਂ ਦਿੱਤੀ ਜਾ ਰਹੀ ਹੈ। ਇਸ ਤੋਂ ਇਲਾਵਾ ਉਸਨੇ ਇੱਕ ਮਕਾਨ ਅਤੇ ਉਸ ਦੀ ਦੇਖਭਾਲ ਲਈ ਇੱਕ ਸਰਕਾਰੀ ਨੌਕਰ ਦੇਣ ਦੀ ਵੀ ਮੰਗ ਰੱਖੀ ਹੈ।
ਸ਼ੁਕਰਗੁਜ਼ਾਰ ਹਾਂ, ਅੱਜ ਉਹਨਾਂ ਨੇ ਸਮਾਂ ਕੱਢਿਆ। ਉਹ ਦੁੱਖ ਭਰੀ ਕਹਾਣੀ ਉਹਨਾਂ ਨੇ ਸੁਣੀ ਹੈ। ਮੈਨੂੰ ਲੱਗਦਾ ਹੈ ਕਿ ਮੇਰਾ ਜਿਹੜਾ ਕੰਮ ਹੈ ਉਹ ਜਲਦੀ ਹੋ ਜਾਏਗਾ।
ਡੀਸੀ ਸਾਹਿਬ ਕੀ ਆਸ਼ਵਾਸਨ ਦਵਾ ਕੇ ਗਏ ਤੁਹਾਨੂੰ ਜਿਹੜੀ ਤੁਸੀਂ ਡਿਮਾਂਡ ਸੀ?
ਉਹਨਾਂ ਨੇ ਕਿਹਾ ਜੀ ਅਸੀਂ ਜਲਦ ਤੋਂ ਜਲਦ ਕਰ ਦਾਂਗੇ।
ਸਰ, ਦੇਖਿਆ ਜਾਵੇ ਕਾਫੀ ਲੰਮੇ ਤੋਂ ਤੁਸੀਂ ਲੁਧਿਆਣੇ ਦੇ ਵਿੱਚ ਆਸ਼ਰਮ 'ਚ ਵੀ ਰਹੇ ਹੋ, ਹੁਣ ਤੁਸੀਂ ਇੱਥੇ ਵੀ ਰਹਿ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਹਾਂਜੀ, ਵਰਿੱਧ ਆਸ਼ਰਮ। ਮੈਂ ਬਹੁਤ ਸੇਵਾ ਕਰਦਾ ਸੀ, ਮੈਨੂੰ ਨਹੀਂ ਪਤਾ ਸੀ ਕਿ ਮੇਰੀ ਇਹ ਹਾਲਤ ਹੋਏਗੀ। ਮੈਂ ਹਮੇਸ਼ਾ ਬੁਢਾਪਾ ਕਿਸੇ ਤੇ ਨਾ ਆਏ, ਜਵਾਨੀ ਇੱਕ ਹਨੇਰੀ ਹੁੰਦੀ ਹੈ। ਇੱਕ ਲੇਡੀ ਹੈ ਸੱਤਿਆ ਜੀ, ਇਹਨਾਂ ਨੇ ਮੇਰੀ ਬਹੁਤ ਸੇਵਾ ਕੀਤੀ ਔਰ ਆਪਣੇ ਬੇਟੇ ਮਾਨਨੀ ਲਖਬੀਰ ਸਿੰਘ ਲੱਕੀ ਜੀ ਦੇ ਘਰ ਲਿਆ ਹੈ। ਔਰ ਅਗਰ ਨਹੀਂ ਲਾਉਂਦੇ ਤੇ ਮੈਂ ਰੁਲਦਾ ਫਿਰਦਾ ਹੁੰਦਾ, ਮੈਂ ਅੱਜ ਤੱਕ ਮਰ ਗਿਆ ਹੁੰਦਾ। ਤੇ ਮੈਂ ਇਹੀ ਅਰਦਾਸ ਕਰਦਾ ਉਹਨਾਂ ਦੇ ਸਾਹਮਣੇ, captain ਸਾਹਿਬ ਦੇ ਸਾਹਮਣੇ, ਕਿ ਮੈਨੂੰ ਇੱਕ ਛੋਟੀ ਜਿਹੀ ਛੱਤ ਦਿਓ, ਇੱਕ ਅਟੈਂਡੈਂਟ ਦਿਓ, ਮੈਡੀਕਲ ਫੈਸਿਲਿਟੀ ਦੇ ਦਿਓ। ਮੈਂ ਬਹੁਤ ਰਿਣੀ ਰਵਾਂਗਾ ਉਮਰ ਭਰ ਉਹਨਾਂ ਦਾ।
ਸਰ, ਪੰਜਾਬੀ ਫਿਲਮਾਂ ਤੇ ਤੁਸੀਂ ਸਟਾਰ ਵੀ ਰਹੇ ਹੋ, ਕਾਫੀ ਪੰਜਾਬੀ ਫਿਲਮਾਂ ਤੁਹਾਡੀਆਂ ਆ ਚੁੱਕੀਆਂ ਨੇ, ਤੇ ਉਹਦੇ ਵਿੱਚ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਫਿਲਮ ਸਟਾਰ ਦੇ ਪੰਜਾਬੀ ਕਲਾਕਾਰ ਨੇ?
ਹਾਂਜੀ। ਮੈਂ ਉਹਨਾਂ ਨੂੰ ਇਹੀ ਕਹਾਂਗਾ, ਅਗਰ ਉਹਨਾਂ ਨੂੰ 2 ਮਿੰਟ ਮਿਲਣ, ਇੱਥੇ ਮਿਲਣ ਆ ਜਾਣ, ਮੈਨੂੰ ਮਿਲਣ, ਪੈਸੇ ਨਹੀਂ ਚਾਹੀਦੇ ਉਹਨਾਂ ਦੇ, ਮਿਲ ਕੇ ਮੇਰੇ ਨਾਲ ਗੱਲਬਾਤ ਕਰ ਲੈਣ, ਮੈਨੂੰ ਬੜੀ ਖੁਸ਼ੀ ਹੋਏਗੀ। ਇੱਕ ਵਾਰ ਮਿਲ ਕੇ ਮਿਲ ਲੈਣ, ਮੈਨੂੰ ਬੜੀ ਖੁਸ਼ੀ ਹੋਏਗੀ।
Bureau report, Punjab today.